ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਅੱਜ ਦੇ ਵਲੋਗ 'ਚ ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ। ਅੱਜ ਅਸੀਂ ਨਵਾਂ ਟਰੈਕਟਰ ਲੈਣ ਆਏ ਹਾਂ ਜੀ, ਤਾਂ ਤੁਸੀਂ ਦੇਖ ਕੇ ਦੱਸਿਓ ਵੀ ਕਿਹੋ ਜਿਹਾ ਲੱਗਿਆ ਸਾਡਾ ਟਰੈਕਟਰ। ਇੱਧਰ ਮਿਲੋ ਜੀ ਡੈਡੀ ਰਾਈ ਨੂੰ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ
ਲਓ ਜੀ, ਅੱਜ ਆਪਾਂ ਨੇ ਦੂਜਾ ਟਰੈਕਟਰ ਲਿਆ ਜੀ, ਕਰਤਾ ਜੀ ਅੱਜ ਨਵੇਂ ਦਾ ਉਦਘਾਟਨ।
ਮਹਿੰਦਰਾ ਯੂਵੋ। ਇੱਧਰ ਆਉਣ ਵੀਰੇ।
ਗੱਲ ਜੀ।
ਸੌਰੀ।
ਠੀਕ ਆ ਬਈ, ਆਈ ਟਰੈਕਟਰ।
ਹਾਂਜੀ ਵੀਰੇ, ਘੈਂਟ ਆ। ਹੂੰ
ਹਾਂ ਹਾਂ, ਮੂਹਰੇ ਚੱਕ।
ਡੈਡੀ ਕਹਿੰਦੇ ਤੂੜੀ ਵਾਲੀ ਉਹ ਲੈ ਲਵੇ। ਤੂੜੀ ਹੂੰ ਤੂੜੀ ਚੱਲੂਗਾ, ਤੂੜੀ ਵਾਲੀ ਮਸ਼ੀਨ ਤੇ ਲਾਣਾ ਹੈ।
ਤੂੜੀ ਵਾਲੀ ਮਸ਼ੀਨ ਨੂੰ ਵੀ ਚਲਾ ਦੂੰਗਾ ਇਹਨੂੰ, ਚੱਲੂਗਾ ਸਮਾਂ। ਫਿਰ ਵੀ ਥ੍ਰੀ ਸਪੀਡ ਆ ਨਾਲੇ ਉਹ।
ਹਾਂਜੀ
ਜਿਵੇਂ ਆਪਣੇ ਨਾਲ ਦੂਆ ਫੋਰ ਬਾਈ ਫੋਰ ਥ੍ਰੀ ਸਪੀਡ ਹੈ ਨਾ, ਹਾਈ ਲੋ ਮੀਡੀਅਮ, ਉਵੇਂ ਹਾਈ ਲੋ ਮੀਡੀਅਮ।
ਹਾਂਜੀ
ਭੈਣ ਜੀ ਇੰਜਨ ਜਾਊਗਾ ਸਾਡਾ ਹੌਲੈਂਡ ਵਾਂਗੂ।
ਹੂੰ
ਜੀ ਉਧਰ ਮਲਾਇਓ ਜੀ।
ਭਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਆ ਰਹੇ ਆ।
ਹਾਂਜੀ, ਇੱਧਰ ਮਿਲੋ ਜੀ ਡੈਡੀ ਨੂੰ। ਹਾਂਜੀ ਡੈਡੀ, ਕਿਵੇਂ ਲੱਗਿਆ ਜੀ ਨਵਾਂ ਟਰੈਕਟਰ?
ਠੀਕ ਆ, ਵਧੀਆ ਐਨ।
ਹਾਂ ਜੀ, ਅੱਜ ਕੱਲ੍ਹ ਕਿਰਪਾ ਕਰਤੀ ਰੱਬ ਰੱਬ ਨੇ।
ਹੋਰ।
ਹਾਂ, ਇਹ ਹਾਈ ਲੋ ਮੀਡੀਅਮ
ਹਾਂ।
ਤੇ ਸਾਈਡ ਗੇਅਰ ਹਨਾ।
ਸਾਈਡ ਗੇਅਰ।
ਕਿੰਨੇ ਹਾਰਸ ਪਾਵਰ ਹੈ?
ਪੰਜਾਹ।
ਇਹ ਆ ਵੀ ਲਿੰਕਾਂ 'ਚ ਵੀ ਕਿੰਨਾ ਫਰਕ ਪੈ ਗਿਆ ਨਾ ਦੋਨਾਂ ਆਹ ਲਿੰਕਾਂ ਦੇ ਦਿੱਤੀਆਂ ਦੋਨਾਂ ਪਾਸੇ ਨੂੰ ਕਸਣ ਨੂੰ, ਸਾਈਡਾਂ ਦੇ ਵੀ ਸਪੋਰਟ ਆ ਗਈ। ਗੁੱਡੀਅਰ ਦੇ ਟਾਇਰ ਆ ਗਏ ਚੌਦਾਂ ਨੌ ਅਠਾਈ ਦੇ ਪਿਛਲੇ।
ਹਾਂ ਚਾਚੂ, ਉਹ ਜੀਪੀਐਸ ਲੱਗਿਆ ਹੋਇਆ।
ਹੈਂ?
ਜੀਪੀਐਸ ਲੱਗਿਆ ਹੋਇਆ।
ਹਾਂ ਹਾਂ।
ਗੁੱਡੀਅਰ ਦੇ ਟਾਇਰ ਚਾਰੇ।
ਹੂੰ।
ਮੂਹਰੇ ਟਾਇਰ ਆ ਗਏ ਸੱਠ ਪੰਜਾਹ ਸੋਲਾਂ ਦੇ ਤੇ ਇੰਜਣ ਹੈਗਾ ਚਾਰ ਸਿਲੰਡਰ, ਬੁਸ਼ ਦਾ ਪੰਪ ਹੈ
ਹੂੰ।
ਤੇ ਕੂਲੈਂਟ ਇਹਦਾ ਮੂਹਰੇ ਆ, ਡਰਾਈ ਫਿਲਟਰ ਮੂਹਰੇ ਆ ਗਿਆ, ਇਹਦਾ ਸਲੈਂਸਰ ਆ ਗਿਆ ਤੇ ਪੰਜਾਹ ਲੀਟਰ ਦੀ ਇਹਦੀ ਟੈਂਕੀ ਆ।
ਇਹਦਾ ਕੋਈ ਚੱਕਰ ਨਹੀਂ ਹੁੰਦਾ। ਇਹਦਾ ਰੇਟ ਹੀ ਆ। ਹੂੰ।
ਪੰਜਾਹ ਹਾਰਸ ਪਾਵਰ ਆ ਤੇ ਪੰਜਾਹ ਲੀਟਰ ਦੀ ਟੈਂਕੀ ਆ ਤੇ ਹਾਈ ਲੋ ਮੀਡੀਅਮ ਆ ਗਿਆ।
ਕੋਈ ਗੱਲ ਨੀ।
ਹੋਰ ਵੀਰ, ਕਿਵੇਂ ਲੱਗਿਆ ਟਰੈਕਟਰ ਵੀਰ?
ਬਹੁਤ ਵਧੀਆ।
ਹੂੰ।
ਹੂੰ, ਬੜਿਆਂ ਚ ਬੜਾ, ਛੋਟਿਆਂ ਚ ਛੋਟਾ।
ਹੂੰ। ਹੋਰ ਸਰ
ਇਹ ਨਵੇਂ ਮਾਡਲ ਚ ਆਇਆ ਵਾ।
ਵਧੀਆ ਜੀ ਵਧੀਆ।
ਕਿਵੇਂ?
ਵਧੀਆ ਜੀ ਵਧੀਆ।
ਹੋਰ ਅਮਨ, ਕਿਵੇਂ ਆ ਫਿਰ ਸਰਪ੍ਰਾਈਜ਼?
ਵਧੀਆ ਜੀ ਵਧੀਆ। ਵਧੀਆ ਪਾਰਟੀ ਆ ਹੁਣ ਤਾਂ ਚਾਚੂ, ਤੁਸੀਂ ਦੱਸਣਾ ਨੀ ਤੁਸੀਂ ਮੈਨੂੰ।
ਹਾਂ,
ਮੈਂ ਪਤਾ ਨੀ ਕਿੱਧਰ ਨੂੰ ਲੈ ਕੇ ਚੱਲੇ, ਤੁਸੀਂ ਕਹਿੰਦੇ ਜਾਣਾ।
ਸਰਪ੍ਰਾਈਜ਼ ਦੱਸੀ ਤਾਂ ਥੋੜੀ ਹੁੰਦਾ ਫਿਰ।
ਸਰਪ੍ਰਾਈਜ਼ ਥੋੜੀ ਦੱਸੀਦਾ ਹੁੰਦਾ ਹੈ ਕਿ ਨਹੀਂ?
ਮੈਂ ਤਾਂ ਆਇਆ ਘਰਾਂ ਦੇ ਕੋਲ ਫਿਰ
ਹੋਰ ਕੀ।
ਹੂੰ, ਆਇਓ ਲਿਆਂਦਾ ਚੱਪਲਾਂ 'ਚ ਮੁੰਡਾ।
ਤੁਸੀਂ ਐਵੇਂ ਬਿਠਾ ਲਿਆ ਮੈਨੂੰ।
ਬਸ ਹੁਣ ਇਹਨੂੰ ਲਿਆ ਕੇ ਤੂੜੀ ਵਾਲੀ ਮਸ਼ੀਨ ਨੂੰ ਜੋੜ ਕੇ ਦੇਖਦੇ ਆ।
ਹਾਂ,
ਠੀਕ ਹੈ।
ਪਹਿਲਾਂ ਮੈਂ ਕਹਿੰਦਾ ਚਾਚੂ ਤਵੀਆਂ ਨਾਲ ਬਾਉਂਗੇ।
ਨਹੀਂ ਤਾਂ ਤੂੜੀ ਵਾਲੀ ਤੇ ਸਿੱਧਾ ਹੀ।
ਨਾ ਨਾ, ਤੂੜੀ ਵਾਲੇ ਨੂੰ।
ਬਸ।
ਰੰਗ ਬਹੁਤ ਘੈਂਟ ਲੱਗਿਆ ਮੈਨੂੰ ਚੈਰੀ ਕਲਰ ਹਨਾ।
ਹੂੰ। ਹਾਂ, ਲਓ ਜੀ, ਇੱਧਰ ਮੇਰੇ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਹੋਰ ਜੀ?
ਇੱਧਰ ਭਾਜੀ ਨੂੰ ਮਿਲੋ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੈ ਜੀ ਭਾਜੀ?
ਹੋਰ ਬਲੌਗਰ ਸਾਹਿਬ, ਕਿਰਪਾ।
ਵਾਹ, ਵਧੀਆ ਜੀ ਹੈ, ਠੀਕ ਹੈ ਜੀ।
ਆ ਗਏ?
ਹਾਂਜੀ ਹਾਂਜੀ।
ਆ ਜਾਓ।
ਹਾਂ ਯਾਰ,
ਕਿੱਦਾਂ ਗੱਡੀ ਪਸੰਦ ਆ? ਲਾਈ ਕਿਹੜੀ ਗੁਣੀ? ਇਹ ਫਿੱਟ ਨਹੀਂ ਆਇਆ, ਇਹ ਫਿੱਟ ਨਹੀਂ ਆਇਆ।
ਬਸ ਠੀਕ ਆ, ਹੁਣ ਲਾ ਕੇ ਦੇਖਾਂਗੇ ਤੂੜੀ ਵਾਲੀ ਮਸ਼ੀਨ ਨੂੰ।
ਇਹ ਤਾਂ ਭੰਬੀਰੀ ਆ ਘੁਮਾਉਣ ਨੂੰ ਤੈਨੂੰ।
ਇਹਦਾ ਉਹ ਦੂਆ ਫੋਰ ਵੀ ਇਹੀ ਬੈਸਟ ਆ ਫਿਰ। ਠੀਕ ਆ। ਤੂੜੀ ਵਾਲੀ ਕਿੱਥੋਂ?
ਲੈ ਉਹ ਜਾਂਦੇ ਨੂੰ ਜੋੜ ਦੋ।
ਹਾਂ
ਸਭ ਤੋਂ ਬੜੀ ਤਾਂ ਤੇਲ ਦਾ ਫਰਕ ਪਾਉਣਾ ਦੂਜਿਆਂ ਨਾਲ, ਅਰਜਨ ਨਾਲ।
ਹਾਂ,
ਠੀਕ ਆ ਜੀ, ਹੁਣ ਵਧੀਆ।
ਇਹ ਹਾਈ ਲੋ ਮੀਡੀਅਮ ਚ ਆ ਗਈ ਹੈ। ਹੈ ਹਾਈ ਲੋ ਮੀਡੀਅਮ ਕਰ।
ਮੀਡੀਅਮ।
ਹਾਂ ਹਾਂ।
ਹਾਂ,
ਇਹ ਚਾਬੀ ਮਾੜਾ ਮਾੜਾ ਬੈਠ ਕੇ ਦੇਖੋ। ਚਾਬੀ ਚਾਬੀ
ਕਿੰਨੇ ਐਚ ਪੀ ਦਾ ਇਹ ਭਾਜੀ? ਹਾਂ ਹਾਂ, ਠੀਕ ਹੈ। ਇਹ ਖਿੱਚੂ ਪੂਰਾ ਤੂੜੀ ਵਾਲੇ ਨੂੰ।
ਹੋਰ ਭਾਜੀ ਕੀ ਹਾਲ ਚਾਲ?
ਚੱਲ ਵੀਰੇ।
ਬਾ ਵਧੀਆ ਜੀ।
ਬਸ ਠੀਕ ਆ।
ਤੇਲ ਬਾਜੂ ਕੋਈ ਵਾਈਬ੍ਰੇਸ਼ਨ ਨਹੀਂ ਤੂੜੀ ਵਾਲੀ ਮਸ਼ੀਨ।
ਹੂੰ, ਅੱਛਾ।
ਲਿਫਟ ਦੀ ਕਿਆ ਕਪੈਸਿਟੀ ਇਹਦੀ? ਇਹਦੀ ਬਾਈ ਬਾਈ ਟਰੈਕਟਰ ਵਾਸਤੇ ਸਟਾਰਟ ਕਰ
ਬਾਈ ਦੀ ਹੋ ਗਈ, ਬਾਈ ਦੀ ਹੈ ਜ਼ਿਆਦਾ ਹੋਊ।
ਹੂੰ।
ਬਾਈ। ਦੂਏ ਜਿਹੜਾ ਇਹਨੂੰ ਦਿੱਤਾ ਉਹਦੀ ਤੀਹ ਦੀ, ਅਠਾਈ ਦੀ ਦਿੱਤੀ, ਅਠਾਈ ਤੋਂ ਸੱਠ।
ਹੂੰ,
ਉਹ ਪੁੱਤ ਮੰਗਾਣੇ ਆ, ਖਤਮ ਹੈ, ਖਤਮ ਹੋ ਗਿਆ।
ਮੰਗਾ ਦਿਓ ਹੁਣ ਇਹਨਾਂ ਨੂੰ।
ਲਓ ਜੀ, ਡਬਲ ਡਿਸਟ੍ਰੀਬਿਊਟਰ ਆ ਗਿਆ, ਠੀਕ ਹੈ ਜੀ।
ਚੌਥਾ ਇੱਥੇ ਮਿਲਦੀ
ਤੇ ਸਿੰਪਲ ਆਪਾਂ ਨੇ ਛਤਰੀ ਲਵਾਈ ਆ।
ਹੂੰ।
ਤੇ ਆਹ ਹੈਂਡ ਬ੍ਰੇਕ ਆ ਗਈ ਉਰੇ।
ਆਹ ਕਹਦਾ ਭਾਜੀ, ਆਹ ਇਹ ਪੀਡੀਓ ਕਿੱਦਾਂ ਇਹ ਹੋ ਰਹੇ ਤੇ?
ਵੀਡੀਓ ਓਪਨ ਫਾਰਵਰਡ ਬੈਕ ਹੀ ਐਮਐਸ ਵੀਡੀਓ ਦੇ ਦਿੱਤੀ ਇੱਕ ਉਹ ਉਹ ਲੀਗਲ ਲਾ ਤੇ ਇਹ ਫਾਰਵਰਡ ਬੈਕ ਦਾ ਹੀ
ਹਾਂ, ਆਹ ਅੱਛਾ ਵੀ ਅੱਗੇ
ਨਹੀਂ ਨਹੀਂ, ਉਧਰ ਪੀਟੀਓ ਤੇ ਪੁੱਛਿਆ, ਪੀਟੀਓ ਦੇ ਪਿੱਛੇ ਚੱਲਣਾ ਜੀ।
ਉਹ
ਇਹ ਇਹ ਤਾਂ ਪੀਟੀਓ ਚਲਾਉਣੀ ਆ ਬਸ ਕੱਲੀ, ਇਹਨਾਂ ਅੱਗੇ ਪਿੱਛੇ ਇਹਨਾਂ ਕਰਨੀ ਆ। ਹਾਂ,
ਇੱਕ ਆਹ ਭੈਣ ਚੋਂ ਖਾਦੀ ਵੀ ਨਾ।
ਇੱਕ ਆ ਪਿੱਛੇ ਆ ਹੋਰ।
ਹੂੰ,
ਯਾਰ ਹਰ ਫੰਕਸ਼ਨ ਅਲੱਗ-ਅਲੱਗ ਕਰਦਾ ਉਹ ਲੀਵਰ ਹੋ ਗਿਆ।
ਇਹ ਇਹਦਾ ਅਲੱਗ ਅਲੱਗ ਆ, ਇਹਦਾ ਪੀਟੀਓ ਅਲੱਗ
ਉਹਦਾ ਹੋ ਗਿਆ।
ਇਹ ਨੋਵੋ ਨਾਲੋਂ ਵੀ ਵੱਧ ਫੰਕਸ਼ਨ ਹੈ ਇਹ 'ਚ।
ਚੱਲਣਾ, ਇਹ ਲੋਹ ਚ ਵੀ ਚੱਲਣਾ।
ਹੂੰ, ਅੱਛਾ,
ਹਾਂ, ਜੇ ਲੋਹ ਚ ਕਰਨਾ ਤਾਂ ਆਹ ਚੱਲਣੀ ਆ।
ਚੱਕਰ ਵੱਧ ਘੱਟ ਕਰਨੇ ਜਿੰਨੇ ਮਰਜ਼ੀ ਜਨਰੇਟਰ ਪਰ।
ਹਾਂ,
ਡੀਜੀ ਸੈਂਸ ਲੱਗਿਆ ਵਾ, ਹਰ ਚੀਜ਼ ਹਰ ਫੈਸਿਲਿਟੀ ਦਿੱਤੀ।
ਆ ਡਬਲ ਉਹ ਆ ਸੈਂਸਰ, ਸੈਂਸਿੰਗ ਡਬਲ ਡਬਲ ਕਰਦਾ,
ਹੂੰ
ਸੀਟ ਵੀ ਉੱਪਰ ਥੱਲੇ ਹੁੰਦੀ ਆ।
ਹੂੰ
ਅੱਗੇ ਪਿੱਛੇ ਹੁੰਦੀ ਆ, ਉੱਪਰ ਥੱਲੇ ਨਹੀਂ ਹੁੰਦੀ। ਆਹ ਥੱਲੇ ਉੱਪਰ ਵਜਨ ਨਾਲ ਹੋਊਗੀ।
ਹੂੰ।
ਆਹ ਚੀਜ਼ ਚ ਪਿੰਨਾਂ ਪਵਾ ਲੈਣੀਆਂ ਦੀਆਂ ਜੀ।
ਹੁਣੇ ਪਾ ਲਾ ਕੰਮ ਸਾਰੇ। ਦੇਖ ਲਓ ਮੈਂ।
ਰਿੰਗ।
ਦੇਖ ਰਿੰਕੂ। ਹਾਂਜੀ, ਮੈਂ ਤਾਂ ਕਿਹਾ ਤਾਂ ਭਾਜੀ ਨੂੰ, ਕਹਿੰਦਾ ਹੁਣ ਕਸਤੀ ਛਤਰੀ ਜੀ ਲੱਗਿਆ ਟਰਾਈ ਕਰਨ। ਆਵਾਜ਼ ਦੱਸ ਕਿਵੇਂ ਆ?
ਹੋ ਗਿਆ ਆ। ਦੋ ਵਰਗੀ ਆਵਾਜ਼ ਆ ਨਾ ਚਾਚੂ।
ਹੂੰ ਕਿੰਨੇ ਪਰ ਜਾਂਦਾ ਰਿੰਕੂ? ਉਹ ਕਹਿੰਦਾ ਤਾਂ ਇੱਕ ਗਾਹਾਂ ਕਰਦੇ। ਦੂਜਾ ਟਰੈਕਟਰ ਆਪਣੇ ਕੋਲ ਇਹਦੇ ਨਾਲ ਦਾ ਛੇ ਸੌ ਪੰਜ, ਇੱਕ ਆਪਣੇ ਕੋਲ ਕਿਹੜਾ ਹੈ ਉਹ ਦੂਆ ਹਨਾ
ਛੇ ਸੌ ਪੰਜ ਹਾਂਜੀ।
ਉਹ ਛੇ ਸੌ ਪੰਜ ਆਪਣੇ ਕੋਲ।
ਛੇ ਸੌ ਪੰਜ। ਉਹ ਜਾਣੀ ਕਿ ਆਪਣੇ ਕੋਲ ਇਹਦੇ ਨਾਲ ਦਾ ਆਪਣੇ ਕੋਲ ਸਿੰਪਲ ਆ, ਉਹ ਸਿਰੇ ਪਰ ਖੜਾ, ਉਹਦੇ ਨਾਲ ਦਾ ਆਪਣੇ ਕੋਲ ਫੋਰ ਬਾਈ ਫੋਰ ਆ। ਹੁਣ ਨਵਾਂ ਪੰਜ ਸੌ ਪਚਾਸੀ ਦਾ ਸਿੰਪਲ ਚ ਲੈਣ ਲੱਗਿਆ।
ਇਹਦੇ ਨਾਲ ਕੀ ਹੁੰਦਾ?
ਇਹ ਸਲੋ ਖੁੱਲਦੀ ਆ।
ਗਾਹਾਂ ਅਮਨ ਨੂੰ ਦਵਾਉਣਾ ਆਹ ਪੰਜ ਸੌ ਪਚਾਸੀ ਫੋਰ ਬਾਈ ਫੋਰ।
ਕਿਆ ਪਤਾ ਦੂਆ ਹੀ ਸੱਤ ਸੌ ਪਚਵੰਜਾ ਹੀ ਆ ਜਾਵੇ।
ਨਹੀਂ, ਇਹ ਲਿਆਉਣਾ, ਇਹ ਲੈ ਕੇ ਜਾਣਾ।
ਹਾਂ, ਨਹੀਂ ਚਾਚੂ, ਮੈਂ ਕਹਿੰਦਾ ਬੜਾ ਲਿਆਉਂਗੇ ਇੱਕ ਹੋਰ।
ਨਹੀਂ, ਇਹ ਲੈ ਆਉਣਾ ਹੈਗਾ ਜੀ। ਲਓ ਜੀ, ਭਾਜੀ ਨੇ ਕੱਢਿਆ ਬਾਹਰ ਟਰੈਕਟਰ। ਆਵਾਂ ਪਿੱਛੇ ਹੀ ਮਾੜਾ ਜਿਹਾ। ਲਓ ਜੀ, ਆ ਗਏ ਬਾਹਰ ਆਪਣਾ ਤਿਆਰ ਹੋ ਕੇ। ਲਓ ਜੀ, ਆਪਣੇ ਸਾਰੇ ਜਣੇ ਆ ਗਏ। ਹਾਂਜੀ, ਲਓ ਜੀ, ਡੱਬਾ ਆ ਗਿਆ, ਲੱਗੇ ਜੀ ਮੱਥਾ ਟੇਕਣ।
ਇੱਥੇ ਹੀ ਰੱਖ।
ਵਾਹ।
ਲਓ ਜੀ, ਚਲੋ ਜੀ, ਲਓ ਜੀ ਸਰ, ਲਓ ਜੀ, ਵਧਾਈਆਂ ਸਰ ਰੰਧਾਵਾ ਸਾਹਿਬ।
ਤੁਹਾਨੂੰ ਵੀ ਜੀ। ਹਾਂਜੀ, ਤੁਹਾਨੂੰ ਵੀ ਜੀ। ਮੱਥਾ ਮੈਂ ਟੇਕ ਦੇਣਾ, ਪਤਾ ਚਾਹੀਦਾ ਇਹ ਮੱਥਾ ਟੇਕ ਦੇਣਾ
ਹੂੰ ਹਾਂ, ਉਹ ਪੱਟੂ ਤੇ
ਬਸ। ਤੁਸੀਂ ਡੱਬੇ ਗੰਡੇ ਜੋਗੇ ਲੱਗ ਲਏ। ਹਾਂਜੀ, ਲੋ ਜੀ, ਲਿਆਂਦਾ ਜੀ ਪੰਜ ਸੌ ਪਚਾਸੀ ਯੂਵੋ। ਪਹਿਲਾਂ ਹੈਗਾ ਤਾਂ ਛੇ ਸੌ ਪੰਜ ਨੋਵੋ, ਅੱਜ ਲਿਆਂਦਾ ਪੰਜ ਸੌ ਪਚਾਸੀ। ਠੀਕ ਹੈ ਜੀ। ਲਓ ਜੀ, ਦੇਖ ਲਓ, ਭਜਾਈ ਬਹੁਤ ਆ। ਇੱਧਰ ਬੈਠਾ ਹੈ ਮਾਨ, ਪੂਰਾ ਖੁਸ਼, ਹੈਪੀ। ਭਜਾਈ ਦੇਖੋ ਕਿੰਨੀ ਆ ਲਾ, ਆਹੇ ਵੱਧ ਜਾਂਦਾ ਆਹੇ ਵੱਧ। ਲੋ ਜੀ, ਆ ਗਿਆ ਘਰੇ ਟਰੈਕਟਰ। ਲਓ ਜੀ, ਗੇਅਰ ਤੋੜਦਾ। ਲਓ।
ਚੋਬਰ।